ਕਬੀਰ ਕੰਚਨ ਕੇ ਕੁੰਡਲ ਬਨੇ ਊਪਰ ਲਾਲ ਜੜਾਊ, ਦੀਸੈ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਸੋਨੇ ਦੇ ਵਾਲੇ ਬਣੇ ਹੋਣ, ਉਹਨਾਂ ਦੇ ਉੱਪਰ ਬੜੇ ਕੀਮਤੀ ਲਾਲ ਪੱਥਰ ਜੜੇ ਹੋਣ। ਕਹਿਣ ਤੋਂ ਭਾਵ ਉਹ ਸੋਨੇ ਦੇ ਜਿਹੜੇ ਬਣੇ ਹੋਏ ਕੁੰਡਲ, ਸੋਨੇ ਦੇ ਬਣੇ ਹੋਏ ਵਾਲੇ ਗਹਿਣੇ ਬੜੇ ਕੀਮਤੀ ਹੋਣ, ਪਰ ਜਿਨ੍ਹਾਂ ਨੇ ਉਹ ਗਹਿਣੇ ਪਾਏ ਹੋਣ ਸ਼ੋਭਾ ਵਾਸਤੇ, ਵਿਖਾਉਣ ਵਾਸਤੇ ਵੀ ਅਸੀਂ ਸੋਨਾ ਪਾਇਆ, ਬੜੇ ਕੀਮਤੀ ਗਹਿਣੇ ਪਾਏ ਨੇ, ਪਰ ਮਹਾਰਾਜ ਕਹਿੰਦੇ, ਕਬੀਰ ਸਾਹਿਬ ਕਹਿ ਰਹੇ ਨੇ, ਜੇ ਉਹਨਾਂ ਦਾ ਜੀਵਨ ਦਾ ਪੱਧਰ ਬੜਾ ਨੀਵਾਂ ਹੈ, ਜ਼ਿੰਦਗੀ ਦੇ ਵਿੱਚ ਉਹਨਾਂ ਦੇ ਚੰਗੇ ਗੁਣ ਨਹੀਂ, ਜ਼ਿੰਦਗੀ ਜਿਉਣ ਦਾ ਢੰਗ ਤਰੀਕਾ ਸਹੀ ਨਹੀਂ, ਤੇ ਸਮਝ ਲਓ ਫਿਰ ਉਹਨਾਂ ਪਾਏ ਹੋਏ ਗਹਿਣਿਆਂ ਦੇ ਨਾਲ ਉਹਨਾਂ ਨੂੰ ਸ਼ੋਭਾ ਨਹੀਂ ਮਿਲ ਸਕਦੀ। ਉਹ ਗਹਿਣੇ ਤੇ ਫਿਰ ਇਵੇਂ ਨੇ ਜਿਵੇਂ ਸੜੇ ਹੋਏ ਕਾਨੇ ਹੁੰਦੇ ਨੇ, ਜਿਹੜੇ ਬਾਹਰੋਂ ਵੇਖਣ ਨੂੰ ਤਾਂ ਬੜੇ ਲਿਸ਼ਕਦੇ ਨੇ, ਪਰ ਅਸਲ ਵਿੱਚ ਅੰਦਰੋਂ ਉਹ ਸੜੇ ਹੁੰਦੇ ਹਨ। ਸੋ ਕਬੀਰ ਸਾਹਿਬ ਜੀ ਦੇ ਕਹਿਣ ਦਾ ਭਾਵ ਹੈ, ਜਿਹੜੀ ਸ਼ੋਭਾ ਹੈ ਨਾ ਇਨਸਾਨ ਦੀ, ਉਹ ਕੀਮਤੀ ਗਹਿਣੇ ਪਾਉਣ ਨਾਲ, ਕੀਮਤੀ ਵਸਤਰ ਪਾਉਣ ਦੇ ਨਾਲ ਬੰਦੇ ਦੀ ਸ਼ੋਭਾ ਨਹੀਂ ਹੁੰਦੀ। ਅਸਲ ਵਿੱਚ ਬੰਦੇ ਦੀ ਸ਼ੋਭਾ ਉਹਦੇ ਚੰਗੇ ਗੁਣਾਂ ਕਰਕੇ ਹੁੰਦੀ ਹੈ, ਚੰਗੇ ਜੀਵਨ ਆਚਰਣ ਕਰਕੇ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ।